ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਕੋਈ 2:30 ਵਜੇ ਵੀਡੀਓ ਪਾਈ ਸੀ, ਦੱਸਿਆ ਵੀ ਪਾਣੀ ਬਰੋਬਰ ਹੀ ਚੱਲ ਰਿਹਾ, ਪਰ ਅੱਜ 12 ਕੁ ਵਜੇ ਦੀ ਇਹ ਵੀਡੀਓ ਆਪਾਂ ਜਿਹੜਾ ਨਡੈਲ ਤੋਂ ਕਾਸੇਪੁਰ ਤੋਂ ਜਾਖਲ ਨੂੰ ਮੋੜ ਜੋੜਦਾ ਪੁਲ, ਉਹ ਪੁਲ ਤੋਂ ਪਾਈ ਆ। ਉੱਤੇ ਆਪਾਂ ਸਾਈਫਨ ਦੀਆਂ ਵੀਡੀਓ ਵੀ ਲਾਈਆਂ ਨੇ। ਤੇ ਅੱਜ ਪਾਣੀ ਜਿਹੜੀ ਖੁਸ਼ਖਬਰੀ ਆ ਵੀ ਪਾਣੀ ਥੋੜ੍ਹਾ ਜਿਹਾ ਘਟਿਆ, ਥੋੜ੍ਹਾ ਜਿਹਾ ਘਟਿਆ ਪਾਣੀ। ਤੇ ਇੱਥੋਂ ਪਤਾ, ਇੱਕ ਵਾਰੀ ਪਾਣੀ ਸਾਹ ਲੱਗਿਆ ਤਾਂ ਪਾਣੀ ਘੱਟ ਫਰਕ ਪੈ ਜਾਂਦਾ। ਹੁਣ ਜੇ ਅੱਗੇ ਪਿੱਛੇ ਬਾਰਿਸ਼ ਵੀ ਹੋ ਜਾਂਦੀ ਹੈ ਤਾਂ ਵੀ ਐਡੀ ਖਤਰੇ ਵਾਲੀ ਗੱਲ ਨਹੀਂ, ਪਾਣੀ ਦਾ ਫਰਕ ਪੈ ਚੱਲਿਆ। ਤੇ ਇਹ ਅੱਜ ਆਪਾਂ ਤੁਹਾਨੂੰ 12 ਕੁ ਵਜੇ ਦੀ ਵੀਡੀਓ ਬਣਾ ਕੇ ਪਾਈ ਆ ਜੀ। ਇਹ ਤੁਸੀਂ ਸਾਰੀ ਐਂਡ ਤੱਕ ਦੇਖ ਕੇ ਚੈੱਕ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ ਤੇ ਨਾਲ ਲਾਈਕ ਸ਼ੇਅਰ ਕਰਦੇ। ਇਹੋ ਜਿਹੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀਡੀਓ ਕੋਈ ਸ਼ੇਅਰ ਕਰੋ ਨਾ ਕਰੋ, ਇੱਦਾਂ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਸਭ ਦੇ ਭਲੇ ਦੀ ਗੱਲ ਆ। ਸਭ ਨੂੰ ਇਸ ਤੋਂ ਇਨਫੋਰਮੇਸ਼ਨ ਮਿਲ ਜਾਂਦੀ ਆ, ਲੋਕ ਡਰਦੇ ਨਹੀਂ ਗੇ, ਅਗਲਾ ਕਹਿੰਦਾ ਠੀਕ ਆ, ਪਤਾ ਲੱਗ ਗਿਆ ਜੀ ਕੀ ਹਾਲਾਤ ਨੇ ਪਾਣੀ ਦੇ। ਤੇ ਇੱਦਾਂ ਦੀਆਂ ਵੀਡੀਓ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਆ। ਦੂਜੀਆਂ ਵੀਡੀਓ ਭਾਵੇਂ ਘੱਟ ਸ਼ੇਅਰ ਕਰ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਗਾ, ਉਹ ਚੱਲਦੀਆਂ ਰਹਿੰਦੀਆਂ। ਇੱਦਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਠੀਕ ਹੈ ਬਾਈ ਜੀ, ਇਹ ਅੱਜ ਆਪਾਂ ਤੁਹਾਨੂੰ 12 ਕੁ ਵਜੇ ਦੀ ਜਿਹੜੀ ਨਿਊਜ਼ ਆ, ਇਹ ਸਾਰੀ ਤੁਹਾਨੂੰ ਦਿੱਤੀ ਆ ਅਪਡੇਟ। ਤੇ ਅੱਗੇ ਜਿਵੇਂ ਉਹ ਠੀਕ ਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।